ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਣੇ ਕੱਦੂਆਂ ਨੂੰ ਨਾਲੇ ਤਾਂ ਆਪਾਂ ਧੁੱਪ ਲਵਾਤੀ, ਨਾਲੇ ਕਰਤੀ ਸਪਰੇਅ ਅੱਜ। ਤੇ ਬਾਕੀ ਟਾਵਾਂ ਟੱਲਾ ਫੁੱਲ ਆਉਣ ਲੱਗ ਗਿਆ, ਜਿਵੇਂ ਉਹ ਸਾਹਮਣੇ ਆਇਆ ਹੋਇਆ। ਕੋਈ ਖਾਸ ਫੁੱਲ ਨਹੀਂ ਹੈਗਾ ਹਲੇ, ਇੱਕ ਅੱਧੀ ਖਾਲੀ 'ਚ ਇੱਕ ਅੱਧਾ ਫੁੱਲ ਆ, ਉਹ ਵੀ ਹਲੇ ਮੇਲ ਫੁੱਲ ਆ, ਫੀਮੇਲ ਫੁੱਲ ਨਹੀਂ ਹੈਗਾ। ਮੇਲ ਫੁੱਲ ਦਾ ਮਤਲਬ ਜਿਹਨੇ ਸਿਰਫ ਖਿੱਲ ਕੇ ਮੁਰਝਾਉਣਾ ਹੀ ਹੁੰਦਾ, ਉਹ 'ਤੇ ਕੱਦੂ ਨਹੀਂ ਲੱਗਦਾ। ਤੇ ਬਾਕੀ ਬੇਲਾਂ ਦੀ ਗਰੋਥ ਵਧੀਆ ਹੋਈ ਹੋਈ ਆ, ਦੋਨੇ ਪਾਸੇ ਲਾਈਆਂ ਹੋਈਆਂ ਨੇ ਆਪਣੇ। ਤੇ ਹਲੇ ਆਪਣਾ ਵੀਹ ਪੱਚੀ ਦਿਨ ਹੈਗੇ ਨੇ ਲਿਫਾਫੇ ਦੇ ਵਿੱਚ ਬੇਲਾਂ ਦੇ, ਉਹਦੇ ਕਰਕੇ ਜ਼ਿਆਦਾ ਗਰੋਥ ਨਾ ਹੋਵੇ ਤਾਂ ਵਧੀਆ ਆ, ਜਿੰਨੀ ਹੋ ਗਈ ਚਲੋ ਠੀਕ ਆ। ਫੇਰ ਬੇਲਾਂ ਸੁਲਝਾਉਣੀਆਂ ਔਖੀਆਂ ਹੋ ਜਾਂਦੀਆਂ ਨੇ, ਕਿਉਂਕਿ ਇਹਦੀ ਲਗਰ ਜ਼ਿਆਦਾ ਉਲਝ ਜਾਂਦੀ ਆ, ਲੰਬੀ ਹੋ ਜਾਂਦੀ ਨੇ ਜ਼ਿਆਦਾ। ਜਿਵੇਂ ਹੁਣ ਇੰਨਾ ਕੱਦ ਕਰ ਗਈਆਂ, ਇੰਨੇ ਕੱਦ ਦੀ ਆਪਾਂ ਨੂੰ ਲੋੜ ਹੈ ਨਹੀਂ ਦੀ। ਵਿੱਚ ਕੋਈ ਟਾਮੀ ਟੱਲੀ ਵੇਲ ਆ ਜਿਹੜੀ ਛੋਟੀ ਆ, ਨਹੀਂ ਬਾਕੀ ਸਭ ਦਾ ਉਹ ਸਭ ਨੇ ਗਰੋਥ ਵਧੀਆ ਕਰੀ ਹੋਈ ਆ। ਤੇ ਪੱਤੇ ਦਾ ਸਾਈਜ਼ ਬਹੁਤ ਵੱਡਾ ਇਹਦਾ। ਐਤਕੀ ਆਪਾਂ ਇਹ ਵੈਰਾਈਟੀ ਪਹਿਲੀ ਵਾਰ ਲਾਈ ਆ, ਅੱਗੇ ਆਪਾਂ ਲਾਈ ਨਹੀਂ ਕਦੇ ਇਹ ਵੈਰਾਈਟੀ। ਅੱਗੇ ਦੂਜੀਆਂ ਦੋ ਵੈਰਾਈਟੀਆਂ ਟਰਾਈ ਕਰੀਆਂ ਨੇ, ਉਹਨਾਂ ਦਾ ਆਪਾਂ ਨੂੰ ਵਧੀਆ ਨਹੀਂ ਲੱਗਿਆ ਰਿਜ਼ਲਟ। ਇਹ ਵੈਰਾਈਟੀ ਦਾ ਦੇਖਦੇ ਹਾਂ ਐਤਕੀ ਕੀ ਬਣਦਾ। ਸੁਣਿਆ ਬਹੁਤ ਤੋਂ ਆ ਵੀ ਵਧੀਆ। ਜਿਵੇਂ ਆਹ ਦੇਖੋ, ਜਿੱਥੇ ਪਾਣੀ ਜ਼ਿਆਦਾ ਖੜ੍ਹ ਜਾਂਦਾ ਜਾਂ ਬੀਜ ਬਾਅਦ ਚੋਂ ਨਿਕਲਿਆ ਹੋਇਆ, ਉੱਥੇ ਗਰੋਥ ਘੱਟ ਕਰੀ ਹੋਈ ਆ। ਲਾਏ ਸਾਰੇ ਇੱਕ ਦਿਨ ਦੀ ਹੋਏ ਨੇ, ਪਰ ਆਹ ਜਿਵੇਂ ਥੋੜ੍ਹੀਆਂ ਜਿਹੀਆਂ ਵੇਲਾਂ ਨੇ, ਖੂੰਜੇ ਖੂੰਜਿਆਂ 'ਚ ਹੋ ਜਾਂਦੀ ਆ ਪ੍ਰੋਬਲਮ। ਜਿਵੇਂ ਆਹ ਖੂੰਜਿਆਂ 'ਚ ਆ, ਉੱਥੇ ਖੂੰਜੇ 'ਚ ਆ, ਉਰੇ ਖੂੰਜੇ 'ਚ ਆ, ਉੱਥੇ ਉੱਥੇ ਇਹ ਖੂੰਜਿਆਂ 'ਚ ਹੀ ਰਹਿ ਜਾਂਦਾ ਜਿੱਥੇ ਪਾਣੀ ਜ਼ਿਆਦਾ ਖੜ੍ਹ ਜਾਂਦਾ ਅਤੇ ਠੰਡ ਵਿੱਚ ਹਵਾ ਵੜਦੀ ਰਹਿੰਦੀ ਆ। ਜਿਵੇਂ ਉਰੋਂ ਆਹ ਚੀਜ਼ ਦੇ ਵਿੱਚੋਂ ਹਵਾ ਵੜਦੀ ਰਹਿੰਦੀ ਆ, ਇੰਨੀ ਕੁ ਜਗ੍ਹਾ 'ਤੇ ਦਿੱਕਤ ਆਉਂਦੀ ਆ। ਬਾਕੀ ਸਭ ਓਕੇ ਆ ਰਿਪੋਰਟ। ਅਤੇ ਇੱਧਰ ਆਪਣਾ ਹਾਲੇ ਪੰਦਰਾਂ ਦਿਨ ਹੋ ਗਏ ਮੀਂਹ ਪਏ ਨੂੰ, ਇਹ ਥਾਂ ਸੁੱਕਣ 'ਚ ਨਹੀਂ ਆਉਂਦਾ। ਗਿੱਲ ਹਲੇ ਵੀ ਪੂਰੀ ਪਈ ਆ, ਦੇਖੋ ਲੈ। ਅਤੇ ਜਿਲਬ ਜੰਮੀ ਪਈ ਆ ਪੂਰੀ। ਇਹਦਾ ਆਪਾਂ ਨੂੰ ਜਿਲਬ ਦਾ ਤਾਂ ਐਂ ਲੱਗਦਾ ਵੀ ਮੁਰਗੀਆਂ ਦਾ ਰੇਹ ਲੱਗਦਾ, ਵੀ ਮੁਰਗੀਆਂ ਦੇ ਰੇਹ ਦੇ ਨਾਲ ਥੋੜ੍ਹੀ ਜਿਹੀ ਜਿਲਬ ਦੀ ਪ੍ਰੋਬਲਮ ਆਉਂਦੀ ਆ, ਕਿਉਂਕਿ ਜਿੱਥੇ ਇੱਥੇ ਮੁਰਗੀਆਂ ਦਾ ਰੇਹ ਪਿਆ ਉੱਥੇ ਹੀ ਜਿਲਬ ਜੰਮੀ ਆ, ਬਾਕੀ ਕਿਤੇ ਨਹੀਂ ਹੈਗੀ। ਜਿਲਬ ਮੀਂਹ ਪੈ ਕੇ ਪਾਣੀ ਨਾਲ ਜੰਮ ਗਈ। ਅਤੇ ਬਾਕੀ ਚਲੋ ਇਹਦੇ 'ਚ ਇੱਕ ਵਾਰੀ ਰੋਟਾਵੇਟਰ ਮਰਵਾ ਦਾਂਗੇ, ਕੋਸ਼ਿਸ਼ ਕਰਾਂਗੇ ਬੜਾ ਹੀ ਮਰਵਾ ਦਈਏ ਜੇ ਲੰਘਦਾ ਹੋਇਆ। ਜਗ੍ਹਾ ਤਾਂ ਬਹੁਤ ਆ ਵੀ ਬੇਲਾਂ ਮਿੱਧਣ ਤੋਂ, ਨਹੀਂ ਫਿਰ ਜੇ ਛੋਟਾ ਮਿਲਿਆ ਕਿਰਾਏ 'ਤੇ ਕਿਤੋਂ ਛੋਟਾ ਲਿਆਵਾਂਗੇ ਹੱਥ ਵਾਲਾ, ਉਹ ਮਿਲ ਗਿਆ ਤਾਂ ਉਹ ਫੇਰ ਦਾਂਗੇ, ਬੜਾ ਮਿਲ ਗਿਆ ਤਾਂ ਬੜਾ ਲੋਟ ਆਉਂਦਾ ਤਾਂ ਬੜਾ ਫੇਰ ਦਾਂਗੇ। ਲੰਘੂ ਤਾਂ ਖਾਲ ਵਿੱਚ ਦੀ, ਹੋਰ ਤਾਂ ਕਿਤੇ ਲੰਘਣ ਨੂੰ ਜਗ੍ਹਾ ਹੈ ਨਹੀਂ ਗੀ। ਅਤੇ ਬਾਕੀ ਟਾਮਾ ਟੱਲਾ ਫੁੱਲ, ਜਿਵੇਂ ਆਹ ਦੇਖੋ, ਇੱਕ ਖਾਲੀ ਚਾਹ 'ਚ ਆ, ਇੱਕ ਚੋਹ 'ਚ ਆ, ਇੱਕ ਅੱਧਾ ਫੁੱਲ ਖਿਲਿਆ ਹੋਇਆ ਕਿਸੇ ਕਿਸੇ 'ਚ। ਉਮੀਦ ਆ ਵੀ ਅੱਜ ਤੋਂ ਵੀਹ ਪੱਚੀ ਦਿਨਾਂ ਨੂੰ ਆਪਾਂ ਤੋੜ ਲਾਂਗੇ।
ਕਿਉਂਕਿ ਕੱਦੂ ਫਸਲ ਤਾਂ ਲੰਬੀ ਚੱਲਦੀ ਆ, ਤਕਰੀਬਨ ਦੋ ਢਾਈ ਮਹੀਨੇ, ਤਿੰਨ ਮਹੀਨੇ, ਪਰ ਇਹਦਾ ਐਵੇਂ ਨਹੀਂ ਹੈਗਾ, ਰੇਟ ਦਾ ਡਾਮਾਡੋਲ ਆ ਕੰਮ। ਰੇਟ ਆ ਜਾਵੇ ਤਾਂ ਠੀਕ ਆ, ਨਹੀਂ ਫਿਰ ਜੇ ਰੇਟ ਆ ਜੇ, ਕਹਿੰਦੇ ਨਹੀਂ ਹੁੰਦੇ ਪੌ ਬਾਰਾਂ ਨੇ, ਨਹੀਂ ਨੌ ਦੋ ਗਿਆਰਾਂ ਨੇ, ਐਂ ਜੇ ਕਹਾਵਤ ਆ, ਹੁਣ ਆਪਾਂ ਨੂੰ ਬੋਲਣੀ ਤਾਂ ਬਾਹਲੀ ਆਉਂਦੀ ਨਹੀਂ। ਅਤੇ ਪਿਛਲੇ ਸਾਲ ਰੇਟ ਸੀਗਾ, ਪਰ ਮੌਸਮ ਕਰਕੇ ਝਾੜ ਨਹੀਂ ਬਣਿਆ ਇਹਦਾ, ਝਾੜ ਦੀ ਬਹੁਤ ਦਿੱਕਤ ਆਈ ਆ। ਤਕਰੀਬਨ ਜਿੰਨਾ ਥਾਂ ਐਤਕੀ ਆਪਣਾ ਦੇਖੋ ਹੁਣ ਲਾਇਆ ਆ, ਇੱਦੋਂ ਥੋੜ੍ਹਾ ਘੱਟ ਤੀ, ਬਸ ਇੱਕ ਖਾਲੀ ਘੱਟ ਤੀਗੀ। ਐਤਕੀ ਸੱਤ ਖਾਲੀਆਂ ਨੇ, ਪਿਛਲੇ ਸਾਲ ਛੇ ਖਾਲੀਆਂ ਦੀ ਆਹੀ ਲੰਬਾਈ ਦੇ ਵਿੱਚ। ਅਤੇ ਪਿਛਲੇ ਸਾਲ ਇੰਨੀ ਜਗ੍ਹਾ ਦੇ ਵਿੱਚੋਂ ਤਿੰਨ ਜਾਂ ਚਾਰ ਲਿਫਾਫੇ ਮਸਾਂ ਹੁੰਦੇ ਸੀਗੇ, ਕਿਉਂਕਿ ਝਾੜ ਨਹੀਂ ਤੀ ਬਣਦਾ, ਉਹ ਉਹਦੇ ਕਰਕੇ ਰੇਟ ਸੀਗਾ, ਰੇਟ ਹੋਣ ਦਾ ਵੀ ਕਾਰਨ ਉਹੀ ਸੀ। ਅਤੇ ਬਾਕੀ ਜਿੰਨੀ ਕੁ ਦਵਾਈ ਬਚ ਜਾਂਦੀ ਆ, ਮੈਂ ਦੁਬਾਰਾ ਨਹੀਂ ਮਾਰਦਾ ਹੈਗਾ, ਕੋਸ਼ਿਸ਼ ਕਰਦਾ ਵੀ ਡੋਲ੍ਹ ਹੀ ਦਓ। ਦੁਬਾਰਾ ਮਾਰ ਕੇ ਬੇਲਾਂ ਦਾ ਨੁਕਸਾਨ ਕਰਨ ਨਾਲੋਂ ਚੰਗਾ ਥੋੜ੍ਹੀ ਜਿਹੀ ਬਚ ਗਈ ਤੀ ਮੈਂ ਡੋਲ੍ਹਤੀ, ਕਿਉਂਕਿ ਜੇ ਆਪਾਂ ਦੁਬਾਰਾ ਰਿਪੀਟ ਕਰ ਦਿੰਦੇ ਹਾਂ ਨਾਲ ਦੀ ਨਾਲ ਦਵਾਈ, ਜਿਵੇਂ ਹੁਣ ਥੋੜ੍ਹੀ ਜਿਹੀ ਬਚ ਗਈ ਤੀ ਦੋ ਚਾਰ ਲੀਟਰ ਦਵਾਈ, ਜੇ ਹੁਣ ਇਹ 'ਤੇ ਦੁਬਾਰਾ ਮਾਰਦਾ ਮੈਂ, ਇੱਕ ਤਾਂ ਸਟਰੈਸ 'ਚ ਆਉਂਦੀ ਆ ਬੇਲ, ਪੱਤਾ ਉਹਨਾਂ ਖਿਲਿਆ ਖਿਲਿਆ ਨਹੀਂ ਲੱਗਦਾ, ਬੇਲ ਵੀ ਓਨੀ ਗਰੋਥ ਜਿਹੀ ਨਹੀਂ ਕਰਦੀ, ਫੇਰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਤਾਂ ਕਰਕੇ ਹੁਣ ਹਲਕੀ ਫੁਲਕੀ ਵੱਜੇ ਬਸ, ਜਿਵੇਂ ਆਹ ਵੱਜੀ ਹੋਈ ਆ ਦੇਖੋ, ਪੱਤੇ 'ਤੇ ਸਲਾਬ ਤੁਹਾਨੂੰ ਦੀਂਦੀ ਹੋਊਗੀ, ਬਸ ਕੇਰਾ ਮਾਰਤੀ, ਕੰਮ ਠੀਕ ਆ। ਦੁਬਾਰਾ ਮਾਰਨੀ ਮੈਂ ਕੋਸ਼ਿਸ਼ ਕਦੇ ਨਹੀਂ ਕਰਦਾ ਵੀ ਹਾਂ ਦੁਬਾਰਾ ਬਚ ਗਈ ਤਾਂ ਦੁਬਾਰਾ ਮਾਰ ਦਿਉ। ਬਾਕੀ ਬੇਲ ਦੀ ਲਗਰ ਵਧੀਆ, ਕੋਈ ਇਸ ਵਾਰ ਦਿੱਕਤ ਨਹੀਂ ਹੈਗੀ। ਪਿਛਲੇ ਸਾਲ ਤਾਂ ਇੱਥੋਂ ਪਾੜ ਗਈਆਂ ਸੀ ਆਪਣੀਆਂ ਬੇਲਾਂ, ਬਿਮਾਰੀ ਪਹਿਲਾਂ ਹੀ ਪੈ ਗਈ ਸੀਗੀ। ਇਸ ਵਾਰ ਹਾਲੇ ਚਲੋ ਸੁੱਖ ਨਾਲ ਵਧੀਆ, ਬਾਕੀ ਕੋਈ ਬਿਮਾਰੀ ਆਵੇ ਵੀ ਨਾ, ਕਿਉਂਕਿ ਫਿਰ ਖਰਚੇ ਨੂੰ ਥਾਂ ਹੋ ਜਾਂਦਾ ਦਵਾਈਆਂ ਦੇ, ਨਾਲੇ ਸਪਰੇਅ ਵਾਧੂ ਮਾਰਨੀ ਪੈਂਦੀ ਆ। ਜੇ ਸਪ ਸਪਰੇਅ ਬਿਨਾਂ ਜਿੰਨਾ ਸਰਦਾ ਉਨਾ ਸਾਰੇ ਤਾਂ ਵਧੀਆ ਹੀ ਆ, ਮਾੜੀ ਗੱਲ ਨਹੀਂ ਹੈਗੀ। ਕੱਦੂ ਦੀ ਕੋਈ ਬਹੁਤੀ ਕੇਅਰ ਕਰਨ ਦੀ ਲੋੜ ਨਹੀਂ ਪੈਂਦੀ, ਇਹ ਗੱਲੋਂ ਇਹ ਵਧੀਆ। ਰੇਟ ਪੱਖੋਂ ਇਹਦਾ ਮਾੜਾ ਕੰਮ ਆ, ਰੇਟ ਪੱਖੋਂ ਤਾਂ ਚਲੋ ਸਾਰੀਆਂ ਸਬਜ਼ੀਆਂ ਦਾ ਹੀ ਮਾੜਾ ਕੰਮ ਆ, ਇਹ ਨਹੀਂ ਪਤਾ ਕਦੋਂ ਮੰਦੀ ਆ ਜਾਏ, ਕਦੋਂ ਚੰਗੀ ਆ ਜਾਏ। ਚੰਗਾ ਤਾਂ ਰਹਿੰਦਾ ਨਹੀਂ, ਤਕਰੀਬਨ ਮੰਨ ਕੇ ਚੱਲੋ ਪੰਜ ਸੱਤ ਵਾਰੀ ਹੁੰਦੀਆਂ ਨੇ ਪਹਿਲੀਆਂ ਪਹਿਲੀਆਂ, ਉਹ ਆਪਾਂ ਭਾਰੀਆਂ ਤੋੜ ਲਈਆਂ ਜਾਂ ਹੌਲੀਆਂ ਤੋੜ ਲਈਆਂ, ਉਹ ਆਪਣੀ ਕਿਸਮਤ ਆ। ਅਤੇ ਨਹੀਂ ਫਿਰ ਰੇਟ ਮਗਰੋਂ ਤਾਂ ਸਭ ਦਾ ਮੰਦਾ ਹੋ ਹੀ ਜਾਣਾ ਹੁੰਦਾ ਸਬਜ਼ੀ ਦਾ, ਜਦੋਂ ਸਭ ਦੀ ਚੱਲ ਪੈਂਦੀ ਆ। ਪਹਿਲਾਂ ਪਹਿਲਾਂ ਜਿਹੜਾ ਥੋੜ੍ਹਾ ਅਗੇਤੀ ਲਾ ਗਿਆ ਉਹ ਵਧੀਆ ਰਹੇ, ਜਿਹੜਾ ਅਗੇਤੀ ਲਾ ਗਿਆ ਉਹ ਥੋੜ੍ਹਾ ਵਧੀਆ ਰਹਿ ਜਾਂਦਾ, ਜਿਹੜਾ ਪਛੇਤੀ ਲਾ ਗਿਆ ਉਹ ਮੰਦੇ 'ਚ ਤਾਂ ਆਉਂਦਾ ਹੀ ਆਉਂਦਾ। ਅਤੇ ਇਹ ਗੱਲੋਂ ਇਹ ਠੀਕ ਆ ਵੀ ਚਲੋ ਥੋੜ੍ਹੀ ਜਿਹੀ ਸਪਰੇਅ ਘੱਟ ਭਾਲਦਾ। ਬਾਕੀ ਜਿਵੇਂ ਖੀਰਾ, ਉਹਦੇ 'ਤੇ ਥੋੜ੍ਹੇ ਦਿਨ ਬਾਅਦ ਸਪਰੇਅ ਕਰਨੀ ਪੈਂਦੀ ਆ, ਕਿਉਂਕਿ ਇਹਦੇ 'ਤੇ ਬਿਮਾਰੀ ਦਾ ਅਟੈਕ ਜ਼ਿਆਦਾ ਆਉਂਦਾ, ਕੱਦੂ 'ਤੇ ਬਹੁਤ ਘੱਟ ਆਉਂਦਾ। ਇਹਦਾ ਤਾਂ ਮੰਨ ਕੇ ਚੱਲੋ ਜੇ ਸੱਤਰ ਪਰਸੈਂਟ ਦਾ ਫਰਕ ਆ ਖੀਰੇ ਨਾਲੋਂ। ਇਹਦੇ ਤੇ ਤੀਹ ਪਰਸੈਂਟ ਕੇਅਰ ਕਰ ਲਓ, ਖੀਰੇ ਤੇ ਸੌ ਪਰਸੈਂਟ ਕਰਨੀ ਪੈਂਦੀ ਆ, ਇੰਨਾ ਫਰਕ ਆ। ਜੇ ਆਪਣਾ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਆ ਕਰੋ। ਉਮੀਦ ਆ ਸਭ ਨੂੰ ਜਾਣਕਾਰੀ ਵਧੀਆ ਲੱਗਦੀ ਆ। ਤੇ ਕਿ ਅੱਜ ਲਾਈਟ ਹੈ ਨਹੀਂ ਤੀ, ਮੌਸਮ ਠੀਕ ਤੀਗਾ, ਮੈਨੂੰ ਐ ਤੀ ਵੀ ਚਲੋ ਕੰਮ ਨਿਬੇੜ ਦਈਏ। ਲਾਈਟ ਅੱਜ ਆਈ ਨਹੀਂ ਹੈਗੀ, ਮੌਸਮ ਤੜਕੇ ਤਾਂ ਧੁੰਦ ਜਿਹੀ ਸੀਗੀ, ਹੁਣ ਸਾਫ਼ ਆ ਮੌਸਮ, ਤਾਂ ਕਰਕੇ ਆਪਾਂ ਸਾਈਕਲ ਤੇ ਘਰੋਂ ਹੀ ਲੈ ਆਏ ਦੋ ਢੋਲੀਆਂ ਭਰ ਕੇ, ਘਰੇ ਦਵਾਈ ਘੋਲ ਕੇ ਘਰੋਂ ਹੀ ਢੋਲੀ ਭਰ ਕੇ। ਚਲੋ ਆਏ ਆ ਕੰਮ ਨਿਬੜੂਗਾ। ਅੱਜ ਵਿਹਲੇ ਤੀ, ਤਾਂ ਕਰਕੇ ਲਾਲਚ ਹੋ ਜਾਂਦਾ ਵੀ ਕੰਮ ਜਿਹੜਾ ਨਿਬੜੇ ਉਹੀ ਵਧੀਆ, ਕਿਉਂਕਿ ਇੱਕ ਸਪਰੇਅ ਤਾਂ ਹੁਣ ਇਹਦੇ ਤੇ ਕਰਨੀ ਪੈਣੀ ਤੀ, ਤਕਰੀਬਨ ਮਹੀਨਾ ਹੋ ਗਿਆ ਤੀ ਆਪਾਂ ਨੂੰ ਕੋਈ ਸਪਰੇਅ ਕਰੇ ਤੇ। ਹੁਣ ਫੁੱਲ ਫਲ ਆਉਣ ਲੱਗ ਗਿਆ, ਉਹਦੇ ਕਰਕੇ ਚੰਗੀ ਆ, ਸਪਰੇਅ ਕਰ ਦਾਂਗੇ। ਨਹੀਂ ਫਿਰ ਜਿਵੇਂ ਖੀਰੇ ਤੇ ਪ੍ਰੋਬਲਮ ਆਉਣ ਲੱਗ ਗਈ ਤੇ ਗਲਣ ਦੀ ਪ੍ਰੋ ਜਿਹੀਆਂ ਪ੍ਰੋਬਲਮ ਆ ਜਾਂਦੀਆਂ ਨੇ। ਸਪਰੇਅ ਤੋਂ ਬਿਨਾਂ ਸਬਜ਼ੀ ਦਾ ਕੋਈ ਹੱਲ ਹੈ ਨਹੀਂ, ਜਾਂ ਫਿਰ ਬੰਦਾ ਜਿਹਨੇ ਵੱਡੇ ਲੈਵਲ ਤੇ ਲਾਉਣੀ ਆ ਉਹਦੇ ਲਈ ਸਪਰੇਅ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਬਿਮਾਰੀ ਇਹਦੇ 'ਚ ਆਉਣੀ ਆਉਣੀ ਆ। ਛੋਟੇ ਲੈਵਲ ਤੇ ਲਾਉਂਦੇ ਆ ਚਲੋ ਘਰੇਲੂ, ਤਾਂ ਬੱਚਤ ਰਹਿ ਜਾਂਦੀ ਆ, ਕੋਈ ਐਡੀ ਖਾਸ ਬਿਮਾਰੀ ਆਉਂਦੀ ਨਹੀਂ।